ਕਿਸੇ ਤੋਂ ਬਦਲਾ ਲੈਣ ਦੀ ਸੋਚ ਨਾ ਰੱਖੋ, ਕਿਉਂਕਿ ਮਾੜਾ ਫਲ ਦਰਖਤ ਤੋਂ ਆਪਣੇ ਆਪ ਹੀ ਡਿੱਗ ਜਾਂਦਾ ਹੈ। ਆਪਣੀ ਪਲੈਨਿੰਗ ਨੂੰ ਹਮੇਸ਼ਾ ਇੰਨਾ ਮਜ਼ਬੂਤ ਰੱਖੋ ਕਿ ਲੋਕਾਂ ਨੂੰ ਲੱਗੇ ਕਿ ਤੁਸੀਂ ਹਾਰ ਰਹੇ ਹੋ, ਪਰ ਜਿੱਤ ਤੁਹਾਡੀ ਹੀ ਹੋਣੀ ਚਾਹੀਦੀ ਹੈ। ਇਕੱਲੇ ਹੋਣ ਤੇ ਤੁਸੀਂ ਓਨੇ ਦੁਖੀ ਨਹੀਂ ਹੋਵੋਗੇ ਜਿੰਨੇ ਗਲਤ ਵਿਅਕਤੀ ਨਾਲ ਰਹਿਣ ਤੇ ਤੁਸੀਂ ਦੁਖੀ ਹੋਵੋਗੇ। ਧੋਖਾ, ਫਰੇਬ ਅਤੇ ਪਾਪ ਦਾ ਫਲ ਇਸ ਧਰਤੀ ਤੇ ਹੀ ਭੁਗਤਣਾ ਪੈਂਦਾ ਹੈ। ਯਾਦ ਰੱਖਿਓ, ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ। ਪਤਾ ਨਹੀਂ ਲੋਕ ਇੰਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਹਨ। ਨਾਲ ਵੀ ਰਹਿੰਦੇ ਹਨ, ਈਰਖਾ ਵੀ ਕਰਦੇ ਹਨ, ਰਿਸ਼ਤੇ ਵੀ ਨਿਭਾਉਂਦੇ ਹਨ, ਦੁਸ਼ਮਣੀ ਵੀ ਨਿਭਾਉਂਦੇ ਹਨ। ਮੂੰਹ ਤੇ ਕੁਝ ਹੋਰ ਅਤੇ ਪਿੱਠ ਪਿੱਛੇ ਕੁਝ ਹੋਰ ਹੀ ਹੁੰਦੇ ਹਨ। ਸਮਾਂ ਅਤੇ ਸਥਿਤੀ ਕਦੇ ਵੀ ਬਦਲ ਸਕਦੀ ਹੈ, ਇਸ ਲਈ ਕਦੇ ਵੀ ਕਿਸੇ ਦਾ ਅਪਮਾਨ ਨਾ ਕਰੋ ਅਤੇ ਨਾ ਹੀ ਕਿਸੇ ਨੂੰ ਤੁੱਛ ਸਮਝੋ। ਤੁਸੀਂ ਸ਼ਕਤੀਸ਼ਾਲੀ ਹੋ ਸਕਦੇ ਹੋ, ਪਰ ਸਮਾਂ ਤੁਹਾਡੇ ਤੋਂ ਵੀ ਵੱਧ ਸ਼ਕਤੀਸ਼ਾਲੀ ਹੈ। ਜ਼ਿੰਦਗੀ ਵਿੱਚ ਸਿਰਫ ਦੋ ਹੀ ਸੱਚੇ ਸਾਥੀ ਹਨ, ਇੱਕ ਤੁਹਾਡਾ ਕੀਤਾ ਕਰਮ ਅਤੇ ਦੂਜਾ ਪਰਮਾਤਮਾ। ਬਾਕੀ ਸਭ ਇੱਥੇ ਮਿਲਦੇ ਹਨ ਅਤੇ ਇੱਥੇ ਹੀ ਵਿਛੜ ਜਾਂਦੇ ਹਨ। ਜੋ ਆਪਣਾ ਨਾ ਹੋਇਆ ਉਸ ਤੇ ਕਦੇ ਹੱਕ ਨਾ ਜਤਾਓ ਅਤੇ ਜੋ ਸਮਝ ਨਾ ਸਕੇ ਉਸ ਨੂੰ ਕਦੇ ਦੁੱਖ ਨਾ ਦੱਸੋ। ਜਦੋਂ ਤੱਕ ਮਨ ਵਿੱਚ ਖੋਟ ਅਤੇ ਦਿਲ ਵਿੱਚ ਪਾਪ ਹੈ, ਉਦੋਂ ਤੱਕ ਸਾਰੇ ਮੰਤਰ ਅਤੇ ਜਾਪ ਵਿਅਰਥ ਹਨ। ਅਨਿਆਂ ਤੇ ਚੁੱਪ ਰਹਿਣ ਵਾਲਾ ਹਮੇਸ਼ਾ ਰੋਇਆ ਹੈ। ਧ੍ਰਿਤਰਾਸ਼ਟਰ ਦੀ ਚੁੱਪ ਨੇ ਵੀ 100 ਪੁੱਤਰਾਂ ਨੂੰ ਗਵਾ ਦਿੱਤਾ। ਤੁਸੀਂ ਕਿਸੇ ਦੀ ਫਿਤਰਤ ਨਹੀਂ ਬਦਲ ਸਕਦੇ। ਜੇ ਪਿਆਜ਼ ਨੂੰ ਪਿਆਰ ਨਾਲ ਵੀ ਕੱਟੋ ਤਾਂ ਵੀ ਹੰਝੂ ਨਿਕਲਦੇ ਹਨ। ਜਨਮ ਹੋਣ ਤੇ ਵੰਡੀ ਜਾਣ ਵਾਲੀ ਮਿਠਾਈ ਨਾਲ ਸ਼ੁਰੂ ਹੋਈ ਜ਼ਿੰਦਗੀ ਦੀ ਖੇਡ ਸ਼ਰਾਧ ਦੇ ਅਖੀਰ ਤੇ ਆ ਕੇ ਖਤਮ ਹੋ ਜਾਂਦੀ ਹੈ। ਇਹ ਜ਼ਿੰਦਗੀ ਦੀ ਮਿਠਾਸ ਹੈ ਅਤੇ ਇਹ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਬੰਦਾ ਇਹ ਦੋਵੇਂ ਚੀਜ਼ਾਂ ਦੋਵਾਂ ਮੌਕਿਆਂ ਤੇ ਨਹੀਂ ਖਾ ਸਕਦਾ। ਜ਼ਿੰਦਗੀ ਕੀ ਹੈ? ਆ ਕੇ ਨਹਾਏ ਅਤੇ ਨਹਾ ਕੇ ਚਲੇ ਗਏ। ਤੁਸੀਂ ਉਸ ਪਲ ਆਜ਼ਾਦ ਹੋ ਜਾਓਗੇ ਜਦੋਂ ਤੁਸੀਂ ਇਹ ਚਿੰਤਾ ਕਰਨੀ ਛੱਡ ਦਿਓਗੇ ਕਿ ਦੂਸਰੇ ਤੁਹਾਡੇ ਬਾਰੇ ਕੀ ਸੋਚਦੇ ਹਨ।